ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅਨੁਸ਼ਤੋਤਾਸ ਸਿਮਰਜੀਤ ਸਿੰਘ ਮਾਨ ਅੱਜ ਸੰਗਰੂਪ ਤੋਂ ਤੁਹਾਡੇ ਨਾਲ ਨਿਜੀਦਰਨਾ ਕਰ ਰਿਹਾ ਹਾਂ ਅੱਜ ਮਹੀਤੀ ਸਤ੍ਰਿਕ ਹੋ ਗਈ ਹੈ ਤੇ ਲਿਖਣਾ ਪਜੀ ਜੁੰ ਨੂੰ ਹੋਰੀ ਹੈ ਜਦੋਂ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਵਸ ਸੀਗਾ ਔਰ ਇੰਦਰਾ ਗਾਂਧੀ ਬੀਜਪੀ ਬਰਤਾਨੀਆ ਤੇ ਰੂਸ ਨੇ ਮਿਲਟਰੀ ਏਡ ਦੇ ਕੇ ਦਰਬਾਰ ਸਾਹਿਬ ਤੇ ਹਮਨੇ ਕੀਤੇ ਸੀਗੇ ਤਰਤੀ ਜੋ ਮੁਬਾਕਰੀ ਹੈ ਕੱਲ 50 ਡਿਗਰੀ ਸੈਲਸਿਅਸ ਦੇ ਤਾਪਮਾਨ ਸੀਗਾ ਜੇதோ ਅਸੀਂ ਪਾਈ ਲੱਖੇ ਦੀ ਰੂਪ ਸੋ ਕਰ ਰਹੇ ਸੀਗੇ 40 ਸਾਲ ਹੋ ਗਏ ਮੈਨੂੰ ਮੈਂ ਕੌਂਸਲ ਦੀ ਸੇਵਾ ਕੀਤੀ ਹੈ ਕੋਈ ਮੇਰੇ ਉੱਤੇ ਦਾਗ ਨਹੀਂ ਲੱਗਿਆ ਹੈ ਪਰ ਰਾਜ ਮੈਂ ਦੱਸਣਾ ਚਾਹੁੰਦਾ ਕਿ ਗੁਰਚਰਨ ਸਿੰਘ ਪੁੱਲੜ ਸਾਡੇ ਕੈਂਡੀਡੇਟ ਹੈਗੇ ਹੈ ਫਰੋਜ਼ ਹੁੰਦੇ ਹੈ ਉਹ ਬਹੁਤ ਅੱਛੇ ਇਮਾਨਦਾਰ ਨੌਜਵਾਨ ਨੇ ਕੰਮ ਕਰਨ ਵਾਲੇ ਹੈ ਕਿਰਤ ਕਰਨ ਵਾਲੇ ਹੈ ਫਿਰੋਜ਼ਪੁਰ ਦੇ ਜਸਦਾਰ ਹੈ ਤੇ ਸਾਰਾ ਲੱਗਾ ਬਹੁਤ ਅੱਛੀ ਤਰ੍ਹਾਂ ਸਾਹਮਣੇ ਰਹੀ ਹੈ ਉਹ ਸਾਡੇ ਕੈਂਡੀਡੇਟ ਫਿਰੋਜ਼ਪੁਰ ਤੋਂ ਹੈ ਉਹਨਾਂ ਦੇ ਵੀ ਕੈਂਡੀਡੇਟਸ ਦੇ ਵਿੱਚ ਜਿਹੜੇ ਲੋਕ ਸੰਤ ਜਨੈਲ ਸਿੰਘ ਪਿੰਡਰਾ ਵਾਲਿਆਂ ਦੀ ਸ਼ਹਾਦਤ ਤੋਂ ਬਾਅਦ ਸਾਂਤਾਂ ਦੀ ਸੋਚ ਤੋਂ ਵਿਛੜ ਗਏ ਸੀਗੇ ਉਹ ਅੱਜ ਇਕੱਠੇ ਹੋ ਗਏ ਐ ਇੱਕ ਮੰਚ ਦੇ ਉੱਤੇ ਬੇਸ਼ੱਕ ਸੰਤ ਮਹਾਰਾਜ ਵਰਤਾਲਾ ਸੀ ਦਾ ਪਰਿਵਾਰ ਹੋਵੇ ਬੇਸ਼ੱਕ ਸੰਤ ਜਨੈਲ ਸਿੰਘ ਪਿੰਡਾਂ ਵਾਲਿਆਂ ਦਾ ਪਰਿਵਾਰ ਹੋਵੇ ਸਾਡੇ ਸਿੱਖ ਮਸਜਬ ਦੇ ਵਿੱਚ ਪਰ ਜਿਹੜੇ ਪਰਿਵਾਰ ਹੁੰਦੇ ਐ ਕੋਟਾਂ ਦੀ ਮਹੱਤਤਾ ਨਹੀਂ ਹੁੰਦੀ ਗੁਰੂ ਨਾਨਕ ਸਾਹਿਬ ਨੇ ਆਪਣੇ ਸਹਬਜ਼ਾਦੇ ਨੂੰ ਦਿੱਤੀ ਨਹੀਂ ਸੀ ਦਿੱਤੀ ਗੁਰੂ ਹਰਿਕ੍ਰਿਸ਼ਨ ਸਾਹਿਬ ਵੀ ਆਪਣੇ ਸਹਬਜ਼ਾਦੇ ਨਾਲ ਨਾਰਾਜ਼ ਹੋ ਗਏ ਸੀ ਇਸਰਾ ਇਸ ਸਿੱਧਾਂਗੰਦੇ ਵਿੱਚ ਪ੍ਰਕਿਰਤੀ ਅਕੰਧਿਤ ਨਹੀਂ ਚਲ ਸਕਦਾ ਬਸਾਂ ਚੜੀ ਸੌਂ ਤੇ ਯੁੱਧ ਤੋਂ ਬਾਅਦ ਹਰ ਸੇ ਪਰ ਵਾਰ ਵਾਰ ਤੋਬਾਦ ਬਾੜ ਇਹ ਪਾਰਟੀ ਨੂੰ ਕੱਢਿਆ ਹੈਗਾ ਅੱਛ ਬੜੀ ਮੁਸ਼ਕਲ ਆ ਨਾ ਤੇ ਇਹ ਸਾਡੇ ਜਿਹੜੇ ਕੈਂਡੀਡੇਟ ਹੈ ਉਹਨਾਂ ਦੇ ਉੱਤੇ ਤੀਰ ਮਾਰਦੇ ਆ ਫ੍ਰੀਚ ਕੋਰਟ ਤੋਂ ਸਾਡਾ ਬਲਦੇਵ ਸਿੰਘ ਡਗੜਾ ਖੜਾ ਹੋਇਆ ਹੈ ਜਿਹੜਾ ਬਹੁਤ ਇਮਾਨਦਾਰ ਹੈ ਤੇ ਇਸ ਨੂੰ ਪਾਰਟੀ ਨੇ ਨਾਮਜ਼ਦ ਕੀਤਾ ਹੈ ਕੈਂਡੀਡੇਟ ਉਸ ਤੋਂ ਬਾਅਦ ਇਹ ਜਿਹੜੇ ਬੱਡੀ ਧਰਨੇ ਇਹਨਾਂ ਨੇ ਸਰਜੀਤ ਸਿੰਘ ਨੂੰ ਉੱਥੇ ਆ ਕੇ ਖੜਾ ਕਰਤਾ ਅਸੀਂ ਸਰਜੀਤ ਸਿੰਘ ਜੀ ਨੂੰ ਦੋ ਵਾਰੀ ਬਠਿੰਡੇ ਤੋਂ ਇਲੈਕਸ਼ਨ ਲੜਾਏ ਹੈ ਬੜੀ ਕਾਮਯਾਬੀ ਨਾਲ ਲੜਾਏ ਇਹ ਆਪਣੀ ਪਾਰਟੀ ਨੂੰ ਛੱਡ ਗਏ ਸੀਗੇ ਔਰ ਫੇਰ ਇਹਨਾਂ ਦਾ ਮੂੰਹ ਨਹੀਂ ਦੇਖਿਆ ਉਸ ਤੋਂ ਬਾਅਦ ਸਰਬਜੀਤ ਸਿੰਘ ਨੇ ਮੈਨੂੰ ਮਾਵਾ ਭੈਣਾ ਧੀਆਂ ਮੇਰੇ ਘਰ ਵਾਲਿਆਂ ਧੀਆਂ ਡਾੜਾ ਕਟੀਆਂ ਮੈਂ ਕਿਸੇ ਨੂੰ ਦੱਸਿਆ ਨਹੀਂ ਮੈਂ ਕੋਈ ਐਕਸ਼ਨ ਨਹੀਂ ਲਿਆ ਮੈਂ ਖاموش ਰਿਹਾ ਅੱਜ ਬਹੁਤ سارے ਸਿੱਖ ਕੰਦੇ ਆ ਕਿ ਸਰਬਜੀਤ ਸਿੰਘ ਫਰੀਦਪੁਰ ਦੀ ਸੀ ਛੱਡ ਦਿਓ ਅਸੀਂ ਪਾਰਟੀ ਬਰਨੋ ਜਿਹੜਾ ਕੈਂਡੀਡੇਟ ਸਦਾ ਬਲਦੇਵ ਸਿੰਘ ਅਤਾਰਿਆ ਉਹ ਪਾਰਟੀ ਤਾਰਸਾ ਜੀ ਸਿਮਰਨਜੀਤ ਸਿੰਘ ਤੇ ਕੋਈ ਸ਼ਕਤੀ ਨਹੀਂ ਹੈ ਤਾਂ ਦੀ ਤੇ ਸਾ ਸਰਬਜੀਤ ਸਿੰਘ ਕਦੇ ਵੀ ਆਪਣੇ ਪਾਪਾ ਸਦਾ ਗਿਆਨ ਸਿੰਘ ਸ਼ਰੀਪ ਦੀ ਬਰਸੀ ਤੇ ਨਹੀਂ ਆਏ ਜਦ ਕੇ ਅਸੀਂ ਦਿੱਲੀ ਦੇ ਵਿੱਚ ਕੜ ਹਿੰਦੂਤਵਾਦ ਦਾ ਜਿੱਥੇ ਸਾਡੇ ਤੇ ਸ਼ਹਾਦਤ ਵੀ ਹੋਇਆ ਹਰ ਇੱਕ ਸਾਲ ਉਹਨਾਂ ਦੀ ਪਰਸੀ ਮਨਾਉਂਦੇ ਤੇ ਤੁਹਾਡੇ ਕੋਲੇ ਮੈਂ ਦਸਤਾਵੇਜ਼ ਵੀ ਪੇਸ਼ ਕਰੂੰਗਾ ਜਿਹੜਾ ਅਸੀਂ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਲਿਖਿਆ ਹੈ ਕਿ ਇੰਦਰਾ ਗਾਂਧੀ ਜੀ ਘਰ ਦੇ ਵਿੱਚ ਇੱਕ ਕਨਾਲ ਜਗ੍ਹਾ ਦਿੱਤੀ ਜਾਏ ਜਿੱਥੇ ਅਸੀਂ ਇਹ ਤਿੰਨ ਸ਼ਹੀਦਾਂ ਦਾ ਸ਼ੀਤ ਗਰ ਗੁਰਦੁਆਰਾ ਅਸਾਰੀ ਸਰਦਾਰ ਬਿਆਮ ਸਿੰਘ ਦਾ ਸਤਵੰਤ ਸਿੰਘ ਦਾ ਸਰਦਾਰ ਏ ਚੰਦ ਇਹ ਤੋਂ ਜ਼ਿਆਦਾ ਸਾਥ ਸੰਗਤ ਜੀ ਅਸੀਂ ਨਹੀਂ ਕੁਝ ਕਰ ਸਕਦੇ ਜੇ ਮੈਨੂੰ 40 ਸਾਲਾਂ ਦੀ ਸੇਵਾ ਤੋਂ ਬਾਅਦ ਮੈਨੂੰ ਗੱਦੇ 'ਤੇ ਬਿਠਾ ਕੇ ਪੰਚ ਤੋਂ ਬਾਹਰ ਕੱਢਣਾ ਇਹ ਤੁਹਾਡੀ ਮਰਜ਼ੀ ਹੈ ਮੈਂ ਕਦੇ ਜੀ ਗੰਢ ਗੰਢੀ ਜਿਸ ਵਾਰੀ ਕਰਨ ਨੂੰ ਧਿਆਨ ਪਰ ਪਾਰਟੀ ਦੇ ਡਿਸਪਲਿਨ ਚ ਤੁਸੀਂ ਦੱਸ ਦਿਓ ਜੀ ਤੁਸੀਂ ਕਿਸੇ ਨੇ ਵੀ ਜਿਹੜੇ ਹਿੰਦ ਹਕੂਮਤ ਨੇ ਕੰਨੜਾ ਦੇ ਵਿੱਚ ਨੱਜਰ ਮਲਕ ਸਬਦੂਲ ਸਿੰਘ ਕਤਲ ਕੀਤਾ ਹੈ ਕਿਸ ਨੇ ਉਹ ਦਾ ਨਾਮ ਲਿਆ ਜਿਹੜੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਬੜ ਰੋਡੇ ਹਿੰਦੂ ਨੂੰ ਕਤਲ ਕੀਤਾ ਹੈ ਉਹਨਾਂ ਦਾ ਨਾਮ ਲਿਆ ਤੇ ਤੇ ਯੂਕੇ ਦੇ ਵਿੱਚ ਅਫਤਾਰ ਸਿੰਘ ਖੰਡੇ ਨੂੰ ਕਤਲ ਕੀਤਾ ਕਿਸੇ ਨੇ ਤੋਂਡੇ ਵਿੱਚੋਂ ਉਹਨਾਂ ਦਾ ਨਾਮ ਲਿਆ ਕਿਸੇ ਨੇ ਹਰਿਆਣਾ ਦੇ ਵਿੱਚ ਦੀਪ ਸਿੰਘ ਸਿੱਧੂ ਜਿਹੜਾ ਐਕਸੀਡੈਂਟ ਦਿਖਾ ਕੇ ਹਿੰਦੂਕੁਮਤ ਨੇ ਕਤਲ ਕੀਤਾ ਉਹਦਾ ਨਾਂ ਲਿਆ ਕਿਸੇ ਨੇ ਵੀ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਜਿਸ ਨੇ ਹਕੂਮਤ ਨੇ ਕਤਲ ਕੀਤਾ ਕਿਸੇ ਨੇ ਨਾਂ ਲਿਆ ਜੇ ਨਹੀਂ ਲਿਆ ਤੇ ਮੈਂ ਤੋਂ ਅੱਜ ਜਵਾਬ ਮੰਗਦਾ ਗੁਰਦੁਆਰਾ ਸਾਹਿਬ ਦੇ ਵੱਡੇ ਵੱਡੇ ਪ੍ਰਧਾਨਾਂ ਤੋਂ ਜਿਹੜੇ ਅੱਜ ਤੁਸੀਂ ਖਬਾਰ ਮੇਰੇ ਉੱਤੇ ਕਰ ਰਹੇ ਹੋ ਕਿ ਇਹ ਤੁਸੀਂ ਕਲੀਅਰ ਕਰੋ ਕਿ ਤੁਸੀਂ ਇਸ ਜਿਹੜਾ ਜ਼ੁਲਮ ਸਿੱਖਾਂ ਦੇ ਉੱਤੇ 40 ਸਾਲਾਂ ਤੋਂ ਚੱਲ ਰਿਹਾ ਹੈ ਤੁਸੀਂ ਕੀ ਕੀਤਾ ਅਸੀਂ ਕੀ ਕੀਤਾ ਤਦੇ ਮੈਂ ਅੱਜ ਬੋਲ ਰਿਹਾ ਹਾਂ ਅੱਜ ਸਾਡੇ ਅਮਨਪਾਲ ਸਿੰਘ ਜੀ ਲੁਧਿਆਣੇ ਤੋਂ ਖੜੇ ਹੈ ਉਹਨਾਂ ਨੂੰ ਉਹਨਾਂ ਦੇ ਖਿਲਾਫ ਇੱਕ ਵੱਡੇ ਪਰਵਾਦ ਨੇ ਆਪਣਾ ਬਰਾੜ ਬੰਦਾ ਖੜਾ ਕਰ ਦਿੱਤਾ ਹੈਗਾ ਇਸੇ ਤਰ੍ਹਾਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਫਰੋਸਪੋਰਟੋਵੀ ਸਾਡੀ ਪਾਰਟੀ ਦੇ ਵਿਰੋਧ ਵਿੱਚ ਖੜਾ ਕੀਤਾ ਜਾਵੇ ਫ੍ਰੀਟਕੋਰ ਦਾ ਬੈਟਰਨ ਦੱਸ ਸੁਕੇ ਜੇ ਤਾਂ ਮੈਨੂੰ ਹੁਣ ਤੁਸੀਂ ਖੋਤੇ ਤੇ ਚੜਨਾ ਹੈ ਤੁਹਾਡੀ ਮਰਜ਼ੀ ਹੈ ਪਰ ਮੈਂ ਆਪਣੇ ਪੰਥ ਦੇ ਕਾਇਦੇ ਤੋਂ ਇੱਕ ਮਿੰਟ ਇੱਕ ਸਟੇਟ ਦੇਰ ਨੂੰ ਤੇ ਆਬ ਨਹੀਂ ਹੈ ਤੁਹਾਨੂੰ ਚੰਗਾ ਲੱਗਦਾ ਹੈ ਬੜਾ ਲੱਗਦਾ ਹੈ ਇਹ ਤੁਸੀਂ ਦੇਖਣਾ ਪਰ ਪਰ ਵਾਰ-ਵਾਰ ਤੇ ਵਿੱਚ ਜਾਂ ਜਿਹੜੇ ਸੰਤਾਂ ਨੂੰ ਕਹਿੰਦੇ ਸੀਗੇ ਕਿ ਅਸੀਂ ਉਹਨਾਂ ਦੇ ਨਾਲ ਸ਼ਹਾਦਤ ਲਵਾਂਗੇ ओ आज कांग्रेस बीजेपी बादल आम आदमी पार्टी जी बुक बढ़ गई है और संत महाराजा महाराज करतार सिंह के पोता चढ़क सिंह फरीदकोट के सा पार्टी के कैंडीडेट के विरुद्ध उसे कैंपेनिंग कर रहे हैं मेरा कहने का मतलब है कि मैं अपना रिकॉर्ड पूरा क्लेयर किया और दस तो है कि जे तुसी ਪੰਛ ਨੂੰ ਨਹੀਂ ਚਲਾਉਣਾ ਜਿਵੇਂ ਮਾਸਟਰ ਤਾਰਾ ਸਿੰਘ ਨੇ ਨਹੀਂ ਚਲਾਇਆ ਜਿਵੇਂ ਸੰਤ ਫਤਿਹ ਸਿੰਘ ਨੇ ਨਹੀਂ ਚਲਾਇਆ ਜਿਵੇਂ ਬਾਦਲਾ ਨੇ ਨਹੀਂ ਚਲਾਇਆ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਨਹੀਂ ਚਲਾਇਆ ਫੇਰ ਤੁਹਾਡੀ ਮਰਜ਼ੀ ਹੈ ਅਸੀਂ ਸੰਤ ਜਨਰਲ ਸਿੰਘ ਪ੍ਰਗਣਾ ਦੇ ਨਾਲ 40 ਸਾਲ ਤੋਂ ਬਹੁਤ ਆਦੀ ਤਨਾਲ ਚੱਲ ਰਹੇ ਹੈ ਚੱਲਾਂਗੇ ਨੇਰੀ ਆਵੇ ਛੱਕੜ ਆਵੇ ਮੈਂ ਇੱਕ ਕੁਸ਼ਲ ਅਸੀਂ ਪ੍ਰਧਾਨ ਨਹੀਂ ਖੜਨਾ 1999 ਦੇ ਵਿੱਚ ਪੰਥ ਨੇ ਮੈਨੂੰ ਸੰਸਦ ਦੇ ਮੰਤਰੀ ਤੋਂ ਚੜਾਇਆ ਸੀਗਾ ਮੈਨੂੰ ਮੈਂ ਬਰਲਮੈਂਟ 20000 ਦਾ ਅਪਣਾਇਆ ਸੀ ਮਾਝੀ ਜੀ ਕਰਤੀ ਸੀ ਜੁੱਖੇ ਮੈਂ ਜਨਮ ਹੈ ਮੈਂ ਉਹਨਾਂ ਦੀ ਰਵਾਇਤ ਦੇਖਦਾ ਹੈ ਨੰਦੇ ਨੰਦੇ ਵਿੱਚ ਅਮੀਰ ਹੋਏ ਤਰੀਬ ਹੋਏ ਸਾਡੇ ਵਿੱਚ ਟਿਕ ਪਰਚਾ ਦੇ ਉਰਤ ਦੇ ਸੀਗੇ ਪਰੀਆਂ ਤੋਂ ਪਛੇੜੇ ਹੌਂਲੀ ਇਟਾਲੀ ਹੌਂਲੀ ਰਾਸ਼ਨ ਦੇ ਹੋਂਨ ਦੇ ਲਈ ਤੇ ਜੋ ਮੈਂ ਉਸ ਕੋਲ ਸਿੱਖਿਆ 40 ਨੂੰ ਕਹਿੰਦੇ ਤਾਂ ਹੈਗੇ ਆ ਕਿ ਤੋਂ ਬੇਸਕੂਫ ਹੈ ਪਰ ਨਹੀਂ 40 ਜਿੰਨਾ ਸਿਆਣਾ ਟਕਲੇਵਰ ਐਨੀਮਲ ਜਾਨਵਰ ਹੈ ਨਹੀਂ ਜਿਹੜੀ ਵੀ ਪਹਿਲੀ ਤੋਂ ਡੰਡੀ ਤੋਂ ਉਹਦਾ ਪੈਰ ਸਿਰਕ ਦੇ ਉਸ ਡੰਡੀ ਤੋਂ ਪੈਰ ਤੋਂ ਪੇਠਾ ਕੋ ਦੀਆਂ ਅੱਖਾਂ ਮਰਨ ਦੋ ਉਹ ਉਸ ਡੰਡੀ ਦੇ ਰਸਤੇ ਕਦੇ ਨਹੀਂ ਪੈਂਦਾ ਹੈ ਤੇ ਜੇ ਮੈਨੂੰ ਘੋੜੇ ਦੀ ਸਵਾਰੀ ਕਰਨੀ ਕਰਉਣੀ ਤਾਂ ਮੈਂ ਤਿਆਰ ਹਾਂ ਮੇਰੇ ਕੋਲੇ ਇੰਟੈਲੀਜੈਂਸ ਹੈਗੀ ਹੈ ਮੈਂ ਫੇਰ ਉੱਠ ਪਾਉਂਗਾ ਪਰ ਐਸਾ ਜੇ ਮੈਨੂੰ ਤੁਸੀਂ ਦੇਖਣਾ ਚਾਹੁੰਦੇ ਹੋ ਇਹ ਮੈਂ ਨਹੀਂ ਟਿਕਣਾ ਹਾਂਗਾ ਮੇਰੇ ਕੋਲ ਇੱਕ ਬੜੀ ਛੋਟੀ ਜਿਹੀ ਚੱਕਰ ਸੰਜਨਲ ਸਿੰਘ ਨਾਵਾੜੀ ਦੀ ਸੋਟ ਹੈ ਤੇ ਦਸਵੇਂ ਪਾਟ ਸ਼ੋਕਾ ਉੱਥੇ ਮੈਂ ਇੰਗਲਿਸ਼ ਸਿੱਖਾਉਂਦਾ ਹਾਂ ਉੱਥੇ ਸਹੀ ਵਾਹਿਬਿਟੇਟ ਚ ਆਉਂਦਾਸ ਵਾਈ